ਕੀ ਆ ਹੁਣ ਜਿੱਦਾਂ ਅੱਜ ਕੱਲ੍ਹ ਪਰਸੋਂ ਵੀ ਨਿਊਜ਼ ਸੁਣੀ, ਜਿੱਦਾਂ ਕੈਨੇਡਾ ਮੁੰਡੇ ਨੇ ਸੁਸਾਈਡ ਕੀਤਾ, ਜਾਂ ਹੋਰ ਵੀ ਸਟੂਡੈਂਟ ਕਰਦੇ ਨਾ ਬਾਹਰਲੀਆਂ ਕੰਟਰੀਆਂ ਜਾ ਕੇ ਆਪਣੇ ਪ੍ਰੈਸ਼ਰਾਈਜ਼ ਹੋ ਕੇ।
ਹਾਂਜੀ,
ਤੇ ਇਹਦੇ ਮਤਲਬ ਕੀ ਕਾਰਨ ਆ ਕਿ ਇਹ ਬੱਚੇ ਗੱਲ ਕਿਉਂ ਨਹੀਂ ਆਪਣੇ ਕਲਚਰ 'ਚ ਇੱਦਾਂ ਕੀ ਇੱਦਾਂ ਖੁੱਲ੍ਹ ਕੇ ਗੱਲਬਾਤ ਨਹੀਂ ਕਰਦੇ ਹੈਗੇ, ਜਾਂ ਕੀ ਰਿਸਪੋਂਸੀਬਿਲਟੀਜ਼ ਆ ਆਪਣੇ ਇੰਡੀਆ ਤੋਂ ਪੇਰੈਂਟਸ ਦੀਆਂ ਮਤਲਬ?
ਇੱਦਾਂ ਇੰਨਾ ਇੱਦਾਂ ਨਹੀਂ, ਇੰਨਾ ਸਿੰਪਲ ਨਹੀਂ ਹੁੰਦਾ ਇਹਦਾ ਜਵਾਬ ਕੋਈ ਵੀ, ਕਿਉਂਕਿ ਅਸੀਂ ਨਾ ਇਹ ਸਾਡਾ ਕਲਚਰਲ ਇਸ਼ੂ ਆ।
ਹਾਂਜੀ।
ਪੀੜ੍ਹੀਆਂ ਤੋਂ ਕਈ ਗੱਲਾਂ ਆ ਜਿਹੜੀਆਂ ਚੱਲਦੀਆਂ ਆ ਰਹੀਆਂ ਆ।
ਹਾਂਜੀ।
ਠੀਕ ਹੈ, ਜਿੱਦਾਂ ਅਸੀਂ ਸਾਡੇ ਤੇ ਸਮਾਜ ਵਿੱਚ ਇੱਕ ਦਬਾਅ ਆ ਵੀ ਜਿਹੜੇ ਬੱਚੇ ਆ ਉਹ ਮਾਪਿਆਂ ਦੇ ਕਹਿਣੇ 'ਚ ਚਾਹੀਦੇ ਆ।
ਹੂੰ।
ਹਰੇਕ ਮਾਂ ਪਿਓ ਬੱਚੇ ਨੂੰ ਇਸ ਦਬਾਅ ਥੱਲੇ ਪਾਲਦਾ ਹੈ ਵੀ ਮੇਰੇ ਕਹਿਣੇ ਤੋਂ ਬਾਹਰ ਨਾ ਹੋ ਜਾ ਕਿਤੇ।
ਯਾ।
ਫਿਰ ਸਾਡੇ ਹਰੇਕ ਸਮਾਜ ਦੇ ਪੈਮਾਨੇ ਹੁੰਦੇ ਆ
ਹੂੰ।
ਮਿਣਨੇ ਦੇ ਵੀ ਮਾਪਾ ਕਿਹੜਾ ਚੰਗਾ ਆ,
ਹਾਂਜੀ।
ਹਨਾ। ਹੁਣ ਜਿੱਦਾਂ ਦਾ ਜਿਹੜੇ ਸਮਾਜ ਵਿੱਚ ਅਸੀਂ ਜੀਨੇ ਆ, ਹਰੇਕ ਮਾਂ ਪਿਓ ਨੂੰ ਉਸ ਪੈਮਾਨੇ ਦੇ ਨਾਲ ਜੀਣਾ ਪੈਂਦਾ ਆ ਦੁਨੀਆ ਦੀ ਨਿਗਾਹ ਦੇ ਵਿੱਚ ਚੰਗਾ ਬਣਨ ਲਈ।
ਹਾਂਜੀ, ਆਪਣੇ ਕਲਚਰ 'ਚ ਜ਼ਿਆਦਾ ਆ ਨਾ ਕਿ ਮਤਲਬ ਕੌਣ ਕੀ ਕਹੂਗਾ ਜਾਂ ਕੁਛ ਵੀ ਹਨਾ।
ਪਛੜੇ ਦੁਨੀਆ ਦੇ ਜਿੰਨੇ ਵੀ ਪਛੜੇ ਹੋਏ ਸਮਾਜ ਆ,
ਹਾਂਜੀ।
ਉਹਨਾਂ ਦੇ ਵਿੱਚ ਜਿਹੜੇ ਗਰੀਬ ਸਮਾਜ ਆ, ਗਰੀਬ ਜਿਹੜੇ ਲੋਕ ਹੁੰਦੇ ਆ ਨਾ,
ਹੂੰ ਹੂੰ।
ਉਹਨਾਂ ਦੇ ਕੋਲ ਹੋਰ ਕੁਝ ਨਹੀਂ ਹੁੰਦਾ
ਯਾ।
ਆਪਣੇ ਆਪ ਨੂੰ ਤਸੱਲੀ ਦੇਣ ਲਈ, ਦੂਜਿਆਂ ਨੂੰ ਦਿਖਾਲਣ ਲਈ।
ਹਾਂਜੀ।
ਲਾ ਪਾ ਕੇ ਆਹੀ ਕੁਝ ਬਚਿਆ ਹੁੰਦਾ, ਇਹਦੇ ਨਾਲ ਤਸੱਲੀ ਦਿੰਦੇ ਆਪਣੇ ਆਪ ਨੂੰ। ਧਰਮ ਨੇ ਬਹੁਤ ਪਰੇਸ਼ਾਨ ਕੀਤਾ ਆ ਸਮਾਜ ਨੂੰ। ਧਰਮ ਨੇ ਹਰੇਕ ਬੰਦੇ ਨੂੰ ਇਹ ਸਿੱਖਿਆ ਦਿੱਤੀ ਆ ਕਿ ਕੋਈ ਫਿਕਰ ਨਾ ਕਰ, ਜੇ ਤੂੰ ਹੁਣ ਗਰੀਬ ਆ ਉਹ ਪਿਛਲੇ ਜਨਮ ਦੇ ਕਰਮਾਂ ਕਰਕੇ ਆ,
ਹਾਂਜੀ। ਹਾਂਜੀ।
ਹੁਣ ਤੂੰ ਮੇਰਾ ਕਹਿਣਾ ਮੰਨੀ ਜਾ। ਪੁਜਾਰੀ ਕਹਿੰਦਾ ਹੁਣ ਮੇਰਾ ਕਹਿਣਾ ਮੰਨੀ ਜਾ, ਦੇਖੀ ਅਗਲਾ ਜਨਮ ਤੇਰਾ ਰਾਜਿਆਂ ਵਾਲਾ ਹੋਣਾ ਹੈ। ਫਲਾਨਾ ਰਾਜਾ ਸੀ, ਉਹ ਆਹ ਗਲਤੀ ਕਰਕੇ ਚਮਾਰਾਂ ਦੇ ਘਰ ਜੰਮ ਪਿਆ, ਅਗਲੇ ਜਨਮ 'ਚ ਫੇਰ ਰਾਜਾ ਬਣਿਆ।
ਹਾਂਜੀ।
ਇੱਦਾਂ ਹਨਾ, ਉਹ ਇੱਦਾਂ ਦੀਆਂ ਗੱਲਾਂ ਤਸੱਲੀਆਂ ਦੇ ਦੇ ਕੇ ਸਾਨੂੰ ਆਪ ਹੁਣ ਲੁੱਟੀ ਜਾਂਦਾ, ਹੁਣ ਸਾਨੂੰ ਅਮੀਰ ਨਹੀਂ ਹੋਣ ਦਿੰਦਾ।
ਹਾਂਜੀ।
ਅਸੀਂ ਜਿੱਦਾਂ ਦੇ ਆਮ ਪਛੜੇ ਸਮਾਜ 'ਚ ਰਹਿੰਦੇ ਹਾਂ, ਉਹਦੇ 'ਚ ਵੈਸੇ ਹੀ ਲਾ ਪਾ ਕੇ ਸਾਡੇ ਕੋਲ ਇਹ ਦਿਖਾਲਣ ਤੋਂ ਬਿਨਾਂ ਹੋਰ ਕੱਖ ਨਹੀਂ ਹੁੰਦਾ ਵੀ ਜੋ ਮਰਜ਼ੀ ਆ ਇੱਜ਼ਤ ਹੈ,
ਹਾਂਜੀ।
ਜੋ ਮਰਜ਼ੀ ਆ ਨਿਆਣੇ ਤਾਂ ਕਹਿਣੇ 'ਚ ਹੈਗੇ ਆ,
ਹਾਂਜੀ।
ਹਨਾ। ਪਹਿਲਾਂ ਪਹਿਲਾਂ ਲੋਕਾਂ ਨੂੰ ਇਹ ਦਾਅਵਾ ਕਰੀ ਜਾਂਦਾ, ਫਿਰ ਨਿਆਣਿਆਂ ਨੂੰ ਕਹੀ ਜਾਂਦਾ ਹੈ ਵੀ ਜੇ ਕੁੜੀ ਕਹਿੰਦੀ ਵੀ ਮੈਂ ਮਰਜ਼ੀ ਨਾਲ ਮੈਂ ਜਾਤ ਤੋਂ ਬਾਹਰ ਵਿਆਹ ਕਰਾਉਣਾ, ਫਿਰ ਉਹ ਕਹਿੰਦਾ ਮੇਰੀ ਇੱਜ਼ਤ।
ਹਾਂਜੀ।
ਦੁਨੀਆ ਕੀ ਕਹੂਗੀ ਮੈਨੂੰ?
ਹਾਂਜੀ, ਇਹ ਆਪਣੇ ਜਿੱਦਾਂ ਹੁਣ ਅਸੀਂ ਚਲੋ ਬਾਹਰ ਵੀ ਆਏ ਆ, ਪਰ ਇੱਥੇ ਅਸੀਂ ਦੇਖਿਆ ਕਿ ਨਾ ਬੱਚੇ ਐਨ ਖੁੱਲ੍ਹ ਕੇ ਗੱਲ ਕਰਦੇ ਆ ਆਪਣੇ ਮਾਂ ਪਿਓ ਨਾਲ, ਜੋ ਵੀ ਹੁੰਦਾ ਵਾ, ਜਿੱਦਾਂ ਵੀ ਹੈਗਾ ਹਨਾ, ਆਪਣੇ ਕਲਚਰ 'ਚ ਬਹੁਤ ਜ਼ਿਆਦਾ ਆ।
ਨਹੀਂ, ਆਪਣੇ ਕਲਚਰ 'ਚ ਜਦੋਂ ਅਸੀਂ ਨਾ ਬਾਰ-ਬਾਰ ਬੱਚਿਆਂ ਦੇ ਆਲੇ ਦੁਆਲੇ ਇੱਕ ਫਿਲਟਰ ਲਾਈ ਜਾਂਦੇ ਆ।
ਪਤਾ ਨਹੀਂ। ਹਾਂਜੀ। ਹਾਂਜੀ।
ਜਿੱਦਾਂ ਹੁਣ ਮੈਂ ਆ, ਜੇ ਮੈਂ ਘਰੇ ਗੱਲ ਕਰਦਾ ਕਰਦਾ ਆਪਣੀ ਲੜਕੀ ਨੂੰ ਕਹਾਂ
ਯਾ।
ਭਈ ਨਾ ਫਲਾਨੇ ਪਿੰਡ ਉਹ ਸਰਪੰਚ ਸੀ ਜਿਹੜਾ, ਜਿਹਦੇ ਆਪਾਂ ਪਿਛਲੇ ਸਾਲ ਵਿਆਹ ਤੇ ਗਏ ਸੀ,
ਹਾਂਜੀ।
ਤੇ ਉਹਦੀ ਛੋਟੀ ਕੁੜੀ ਭਈਏ ਨਾਲ ਚਲੀ ਗਈ।
ਹੂੰ। ਯਾ।
ਫਿਰ ਉਹ ਸਰਪੰਚ ਨੇ ਤਾਂ ਦਵਾਈ ਖਾ ਲਈ,
ਹੂੰ।
ਤਾਂ ਮਰਨੇ ਵਾਲਾ ਹੋ ਗਿਆ।
ਹੂੰ।
ਕੁੜੀ ਨੂੰ ਲੱਭਦੇ ਸੀ, ਕੁੜੀ ਲੱਭੀ ਨਹੀਂ।
ਹੂੰ।
ਪਰਿਓ ਮੇਰੀ ਘਰ ਵਾਲੀ ਬੋਲੀ, ਅੱਛਾ। ਫਿਰ ਮੈਂ ਕਿਹਾ ਕੀ ਕਰਨਾ ਇਹੋ ਜਿਹੀਆਂ ਕੁੜੀਆਂ ਨੂੰ,
ਹਾਂਜੀ।
ਹਨਾ, ਉਹਨਾਂ ਨੂੰ ਪਾਲ ਕੇ ਕੀ ਲੈਣਾ, ਨਾ ਹੀ ਜੰਮਣ ਪਵਾਂ।
ਹਾਂਜੀ।
ਹੁਣ ਜਦੋਂ ਮੇਰੀ ਕੁੜੀ ਨੇ ਉਹ ਗੱਲ ਸੁਣ ਲਈ,
ਯਾ।
ਉਹਦੇ ਦਿਮਾਗ ਨੇ, ਉਹਦੇ ਮਾਈਂਡ ਨੇ ਉਹ ਗੱਲ ਸਟੋਰ ਕਰ ਲਈ
ਸਟੋਰ ਕਰ ਲਈ, ਹਾਂਜੀ।
ਵੀ ਮੇਰੇ ਮਾਂ ਪਿਓ ਐਦਾਂ ਦੀ ਕੁੜੀ ਚਾਹੁੰਦੇ ਆ।
ਹਾਂਜੀ।
ਹੁਣ ਜਿੰਨਾ ਛੋਟੀ ਉਮਰ ਦੇ ਬੱਚੇ ਨੂੰ ਅਸੀਂ ਗੱਲਾਂ ਦੱਸਣੀਆਂ ਆ, ਉਨਾ ਪ੍ਰੈਸ਼ਰ ਉਹ ਤੇ ਜ਼ਿਆਦਾ ਹੋਣਾ।
ਹਾਂਜੀ।
ਕੁਦਰਤ ਵੱਲੋਂ ਜਿਹੜੇ ਬੱਚੇ ਆ ਉਹਨਾਂ ਲਈ ਇਹ ਹੁੰਦਾ ਵੀ ਜਿਹੜੇ ਮਾਪੇ ਆ ਨਾ ਸਾਡੇ,
ਹਾਂਜੀ।
ਪਹਿਲਾਂ ਮਾਂ ਪਿਓ, ਉਹ ਤੋਂ ਬਾਅਦ ਟੀਚਰ,
ਉਸ ਤੋਂ ਬਾਅਦ ਟੀਚਰ, ਹਾਂਜੀ।
ਵੀ ਇਹ ਸਾਡੇ ਆਪਣੇ ਆ,
ਹੂੰ।
ਇਹ ਸਾਡਾ ਭਲਾ ਕਰਨਾ ਚਾਹੁੰਦੇ ਆ,
ਹਾਂਜੀ।
ਇਹ ਸਾਡਾ ਕੋਈ ਨੁਕਸਾਨ ਨਹੀਂ ਕਰ ਸਕਦੇ,
ਹੂੰ।
ਇਹਨਾਂ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ ਹੈਗਾ,
ਯਾ।
ਇਹ ਜੋ ਮੇਰੇ ਬਾਰੇ ਕਹਿਣਗੇ ਉਹ ਸਾਰਾ ਸੱਚ ਕਹਿਣਗੇ।
ਹਾਂ।
ਹੁਣ ਜਦੋਂ ਕੁਦਰਤ ਨੇ ਉਹਦੇ ਅੰਦਰ ਇਹ ਗੱਲ ਪਾਈ, ਉਹ ਇੱਕ ਸੌਫਟਵੇਅਰ ਪਾਇਆ ਹੈ ਉਹਦੇ ਅੰਦਰ।
ਯਾ।
ਹੁਣ ਜੋ ਜੋ ਮਾਪਿਆਂ ਨੇ ਉਹਦੀ ਡੈਫੀਨੇਸ਼ਨ ਦਿੱਤੀ ਆ, ਜਿਹੜੇ ਜਿਹੜੇ ਉਹਨੂੰ ਸੁਝਾਅ ਦਿੱਤੇ, ਉਹ ਸਟੋਰ ਕਰਕੇ ਬੈਠਾ।
ਹਾਂਜੀ।
ਤੇ ਉਹਦਾ ਪ੍ਰੈਸ਼ਰ ਜਦੋਂ ਮਾਪਿਆਂ ਨੇ ਵਾਰ-ਵਾਰ ਇਹ ਕਹਿ ਦਿੱਤਾ, ਜੇ ਲੜਕੀ ਆ, ਹੁਣ ਮੇਰੀ ਲੜਕੀ ਮੰਨ ਲਓ 13-14 ਸਾਲ ਦੀ ਲੜਕੀ ਆ, ਮੁੰਡਾ 5-6 ਸਾਲ ਦਾ,
ਹੂੰ।
ਉਹ ਸ਼ਰਾਰਤੀ ਆ।
ਯਾ।
ਮੈਂ ਵਾਰ-ਵਾਰ ਕੁੜੀ ਨੂੰ ਚੇਤਾ ਕਰਾਉਣਾ ਵੀ ਦੇਖ ਆਹ ਆ ਪੁੱਤ ਮੇਰਾ,
ਹਾਂਜੀ।
ਇਹ ਤੋਂ ਹੀ ਆਸ ਆ ਮੈਨੂੰ।
ਹਾਂਜੀ।
ਹਾਂ, ਉਹਨੂੰ ਦੋ ਗਾਲਾਂ ਕੱਢ ਗਿਆ ਤਾਂ ਸਾਲਾ ਨਿਕੰਮਾ ਆ, ਇਹ ਨਹੀਂ, ਇਹ ਤਾਂ ਮੈਨੂੰ ਨਹੀਂ ਲੱਗਦਾ ਬੜਾ ਹੋ ਕੇ ਕੁਛ ਕਰੂਗਾ।
ਹਾਂ।
ਹਨਾ। ਹੁਣ ਉਹ ਛੋਟੀਆਂ ਛੋਟੀਆਂ ਗੱਲਾਂ ਕੁੜੀ ਦੇ ਦਿਮਾਗ ਦੇ ਵਿੱਚ ਸਟਕ ਹੋ ਕੇ ਰਹਿ ਜਾਣੀਆਂ। ਜਦੋਂ ਉਹਨੂੰ ਵੱਡੀ ਹੋਣਾ, 20-22 ਸਾਲ ਦੀ ਹੋਣਾ, ਜਦੋਂ ਉਹਨੂੰ ਪੜ੍ਹਨਾ ਆ, ਜਦੋਂ ਉਹਨੂੰ ਬਾਹਰ ਜਾਣਾ ਆ, ਜੇ ਉਹਨੂੰ ਵਿਆਹ ਕਰਾਉਣ ਲੱਗੀ ਆ, ਕੋਈ ਮੁੰਡਾ ਪਸੰਦ ਆਇਆ, ਉਹਦੇ ਮਾਈਂਡ ਨੇ ਕਹਿਣਾ ਨਹੀਂ ਨਹੀਂ, ਤੇਰੇ ਬਾਪ ਨੂੰ ਤੇਤੋਂ ਹੀ ਆਸ ਆ,
ਯਾ।
ਜੇ ਤੂੰ ਸਫਲ ਨਾ ਹੋਈ, ਜੇ ਤੂੰ ਉਹਨਾਂ ਨੂੰ ਪੱਕੀ ਹੋ ਕੇ ਉਹਨਾਂ ਨੂੰ ਨਾ ਬੁਲਾਇਆ, ਘਰ ਦਾ ਮੁੰਡਾ ਤਾਂ ਨਿਕੰਮਾ ਆ, ਘਰ ਦਾ ਕੀ ਬਣੂਗਾ?
ਹਾਂ।
ਜੇ ਉਹ ਵਿਆਹ ਵੀ ਹੋ ਗਈ, ਹੁਣ ਆਪਣੇ ਟੱਬਰ, ਆਪਣੇ ਸਹੁਰਿਆਂ ਦੇ ਟੱਬਰ 'ਚ ਰਿਲੈਕਸ ਨਹੀਂ ਰਹਿਣਾ।
ਹੋਰ। ਹੂੰ।
ਉਹਦੇ ਅੰਦਰ ਕਿਤੇ ਨਾ ਕਿਤੇ ਗੱਲ ਹੋਣੀ ਵੀ ਮੈਂ ਮਾਂ ਪਿਓ ਦਾ ਕਿੱਦਾਂ ਭਲਾ ਕਰਾਂ, ਮੈਂ ਤਾਂ ਪੁੱਤ ਆ ਉਹਨਾਂ ਦਾ,
ਯਾ।
ਮੈਂ ਹੀ ਤਾਂ ਹੈਗੀ ਆ ਜਿਹਨ ਬਚਾਉਣਾ ਉਹਨਾਂ ਨੂੰ।
ਹੂੰ।
ਉਹ ਵਿਚਾਰੇ ਬੁੱਢੇ ਹੋ ਗਏ, ਮਾਂ ਮੇਰੀ ਦਾ ਗੋਡਾ ਦੁਖਦਾ ਆ, ਭਰਾ ਤਾਂ ਮੇਰਾ ਕਿਸੇ ਕੰਮ ਦਾ ਹੀ ਨਹੀਂ।
ਹੂੰ।
ਹੁਣ ਇਹ ਗੱਲਾਂ ਦੇਖੋ, ਇੱਕ ਇਹ ਪੈ ਗਿਆ, ਤੁਸੀਂ ਆਪਣੇ ਬਾਰੇ ਸੋਚੋ, ਤੁਹਾਡੇ ਤੇ ਇਹ ਪ੍ਰੈਸ਼ਰ ਹੋਵੇ ਵੀ ਮੈਂ ਘਰਦਿਆਂ ਲਈ ਇਹ ਇਹ ਕੰਮ ਕਰਨੇ ਆ,
ਹਾਂਜੀ।
ਪਰ ਜੌਬ ਮਿਲੇ ਨਾ ਤੁਹਾਨੂੰ,
ਹਾਂਜੀ, ਉਹੀ ਜਿੱਦਾਂ ਬਾਹਰ ਆਪਣੇ ਨਹੀਂ ਆ ਸਟੂਡੈਂਟਸਾਂ ਦਾ ਹੋ ਰਿਹਾ ਨਾ। ਹਾਂਜੀ।
ਜਾਣੀ ਜੌਬ ਮਿਲਣੀ ਰਹੀ, ਸਰਕਾਰ ਨੇ ਕਹਿਤਾ ਪੱਕੇ ਨਹੀਂ ਹੋ ਸਕਣਾ, ਪਰ ਮਾਈਂਡ ਕਹਿ ਰਿਹਾ ਵੀ ਜੇ ਪੈਸੇ ਨਾ ਕਮਾਏ, ਪੈਸੇ ਨਾ ਭੇਜੇ, ਫਿਰ ਮੈਂ ਤਾਂ ਚੰਗਾ ਪੁੱਤ ਨਹੀਂ ਰਹਿਣਾ ਉਹਨਾਂ ਦਾ। ਫਿਰ ਕੀ ਕਰੂ, ਪ੍ਰੈਸ਼ਰ 'ਚ ਕੀ ਕਰੂਗਾ ਉਹ?
ਯਾ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੁਣ ਆਹ ਤਾਂ ਇੱਕ ਬੈਸਟ ਕੇਸ ਸਿਨਾਰੀਓ ਆ।
ਹਾਂਜੀ।
ਇਹਦੇ ਨਾਲ ਨਾਲ ਹੋ ਸਕਦਾ ਕਿਸੇ ਨੂੰ ਕੁੜੀ ਵੀ ਪਸੰਦ ਆ ਜਾਏ,
ਹਾਂਜੀ।
ਕੁੜੀ ਕਹੇ ਵੀ ਆਪਾਂ ਤਾਂ ਜਾ ਕੇ ਇਟਲੀ ਰਹਿਣਾ।
ਹੂੰ।
ਹੁਣ ਕੋਈ ਕੁੜੀ ਆ, ਉਹਨੂੰ ਮੁੰਡਾ ਪਸੰਦ ਆ ਜਾਏ, ਮੁੰਡਾ ਉਹਨੂੰ ਗੱਲਾਂ ਗੱਲਾਂ ਸੁਣਾ ਦੇਵੇ ਵੀ ਮੈਂ ਮਾਂ ਪਿਓ ਮੇਰੇ ਆਪ ਖਾਂਦੇ ਪੀਂਦੇ ਆ, ਮੈਂ ਉਹਨੂੰ ਕਹਿ ਤਾ ਵੀ ਮੈਂ ਤਾਂ ਮੇਰੀ ਵਾਈਫ ਨੇ ਅਸੀਂ ਤਾਂ ਲਾਈਫ ਇੰਜੋਏ ਕਰਨੀ, 5-6 ਸਾਲ ਤੱਕ ਘੁੰਮਣਾ ਪਹਿਲਾਂ ਅਸੀਂ।
ਯਾ।
ਹੁਣ ਮੁੰਡਾ ਪਸੰਦ ਆ,
ਹੂੰ।
ਉਹ ਕਹਿ ਰਿਹਾ ਆ ਵੀ ਆਪਾਂ ਘੁੰਮਣਾ ਆ, ਪਰ ਉਹ ਕੁੜੀ ਦੇ ਦਿਮਾਗ ਵਿੱਚ ਇਹ ਆ ਵੀ ਮਾਪੇ ਨੂੰ ਪੈਸੇ ਭੇਜਣੇ ਹਰੇਕ ਮਹੀਨੇ 40-50 ਹਜ਼ਾਰ।
ਹਾਂ, ਉਹ ਆਪਣੀ ਲਾਈਫ ਪ੍ਰੈਸ਼ਰਾਈਜ਼ ਹੋ ਕੇ ਜੀ ਰਹੀ ਆ, ਹਨਾ।
ਹੁਣ ਪਤਾ ਨਹੀਂ ਇੱਦਾਂ ਦੀਆਂ ਕਿੰਨੀਆਂ ਕੁੰਡੀਆਂ ਜਿਹੜੀਆਂ ਸਾਡੇ ਸਮਾਜ ਨੇ, ਜੇ ਉਹਨਾਂ ਨੂੰ ਇਹ ਕਹੀਏ, ਇਹ ਤੁਸੀਂ ਕਹੋ ਵੀ ਇੱਦਾਂ ਵੀ ਮਾਪਿਆਂ ਨੂੰ ਇਹ ਕਹੀਏ ਵੀ ਇੱਦਾਂ ਕਰੋ, ਇੱਦਾਂ ਨਹੀਂ ਹੋਣਾ। ਇਹ ਕਲਚਰਲ ਜਿਹੜੇ ਇਸ਼ੂ ਹੁੰਦੇ ਨਾ,
ਹਾਂਜੀ।
ਉਹਨੂੰ ਪੀੜ੍ਹੀਆਂ ਲੱਗਦੀਆਂ ਸੁਧਰਨੇ ਨੂੰ।
ਯਾ।
ਮਤਲਬ ਅਸੀਂ ਸੋਚਣ ਲੱਗ ਪਈਏ,
ਹਾਂਜੀ।
ਆਪਾਂ ਜਿੱਦਾਂ ਗੱਲ ਕਰਦੇ, ਅਸੀਂ ਇਹ ਨਾ ਸੋਚੀਏ ਪਈ ਹੁਣ ਆਪਣੇ ਮਾਪੇ ਨੂੰ ਸਮਝਾਈਏ,
ਹਾਂਜੀ।
ਅਸੀਂ ਇਹ ਗੱਲਾਂ ਆਪਣੇ ਬੱਚਿਆਂ ਦੇ ਪ੍ਰਤੀ ਲਾਗੂ ਕਰ ਲਈਏ।
ਹਾਂਜੀ।
ਸਾਡੇ ਬੱਚੇ ਬਿਨਾਂ ਪ੍ਰੈਸ਼ਰ ਤੋਂ ਵੱਡੇ ਹੋਣ,
ਹਾਂਜੀ।
ਉਹ ਜਦੋਂ ਜੀਣ ਲੱਗਣ, ਜਦੋਂ ਸਾਡੇ ਨਿਆਣੇ ਵਿਆਹ ਕਰਾਉਣ, ਉਹਨਾਂ ਨੂੰ ਸਾਡੀ ਲੁੱਕ ਆਫਟਰ ਦਾ ਫਿਕਰ ਨਾ ਹੋਵੇ,
ਹਾਂਜੀ।
ਉਹ ਫਿਰ ਆਪਣੇ ਬੱਚਿਆਂ ਲਈ ਹੋਰ ਜ਼ਿਆਦਾ ਰਿਲੈਕਸ ਹੋ ਜਾਣ।
ਹਾਂਜੀ।
ਜਿਹੜੀ ਉਹ ਤੀਜੀ ਪੀੜ੍ਹੀ ਹੋਊਗੀ, ਸ਼ਾਇਦ ਫਰਕ ਪੈ ਜਾਏ।
ਹਾਂਜੀ, ਸ਼ਾਇਦ ਪੈ ਜੇ, ਪਰ ਤੁਹਾਨੂੰ ਲੱਗਦਾ ਕਿ ਇਹਦੇ 'ਚ ਇੱਕ ਇਹ ਵੀ ਪੁਆਇੰਟ ਹੋ ਸਕਦਾ ਕਿ ਜਿਹੜੇ ਉੱਥੇ ਪੇਰੈਂਟਸ ਆ ਉਹਨਾਂ ਨੇ ਬਾਹਰ ਲਾਈਫ ਮੋਸਟਲੀ ਦੇਖੀ ਨਹੀਂ ਹੁੰਦੀ, ਉਹ ਪਤਾ ਨਹੀਂ ਸਮਝਦੇ ਵੀ ਪਤਾ ਨਹੀਂ ਕੀ ਆ ਹਨਾ ਉੱਥੇ ਜਾਂ ਕਿੱਦਾਂ ਆ, ਬਹੁਤ ਵਧੀਆ ਆ ਲਾਈਕ, ਤੇ ਉਹ ਬੱਚੇ ਵੀ ਉਹ ਦੱਸਦੇ ਨਹੀਂ ਜਾਂ ਪੇਰੈਂਟਸ ਵੀ ਕਹਿੰਦੇ ਨਹੀਂ ਕਿ ਆਪਣੇ ਵੀ ਤੁਸੀਂ ਸਾਡੇ ਨਾਲ ਖੁੱਲ੍ਹ ਕੇ ਗੱਲ ਕਰੋ ਹਨਾ ਲਾਈਕ।
ਨਹੀਂ, ਉਹ ਜੇ ਹੋ ਵੀ ਜਾਵੇ ਗੱਲ ਤਾਂ ਆਪਾਂ ਇਦਾਂ ਕਰਦੇ ਵੀ ਇੰਨਾ ਸਿੰਪਲ ਨਹੀਂ ਹੈ। ਜੇ ਉਹਨਾਂ ਨੂੰ ਦੱਸ ਵੀ ਦਿਓ, ਜਿਹੜਾ ਨਾ ਦੇਖੋ ਇੱਕ ਚੀਜ਼ ਆ,
ਹਾਂਜੀ। ਹਾਂਜੀ।
ਜਿਹੜਾ ਸਵਾਰਥ ਆ,
ਯਾ।
ਜਿਹੜਾ ਲਾਲਚ ਆ ਅੰਦਰ,
ਹੂੰ।
ਉਹ ਕੁਦਰਤ ਵੱਲੋਂ ਆ।
ਹਾਂਜੀ।
ਹਰੇਕ ਦੇ ਅੰਦਰ ਇਹ ਜਿੱਦਾਂ ਕਾਮ ਆ, ਗੁੱਸਾ ਆ, ਹਨਾ, ਲੋਭ ਆ, ਇਹ ਕੁਦਰਤੀ ਸਾਡੇ ਅੰਦਰ ਆ, ਕਿਉਂਕਿ ਸਾਨੂੰ ਚਲਾਈ ਰੱਖਣ ਲਈ ਜ਼ਰੂਰੀ ਆ।
ਹਾਂਜੀ। ਯਾ। ਕੁਦਰਤੀ ਆ, ਹਾਂਜੀ।
ਕੁਦਰਤ ਜਿਹੜਾ ਕਾਮ ਆ ਉਹ ਇਕੱਲਾ ਔਰਤ ਲਈ ਨਹੀਂ ਹੈਗਾ, ਉਹੀ ਤਾਕਤ ਜਿਹੜੀ ਔਰਤ ਦੇ ਸੰਬੰਧ ਵਿੱਚ ਸਾਨੂੰ ਉਹਦੇ ਪ੍ਰਤੀ ਅਟਰੈਕਟ ਕਰਦੀ ਆ ਸਾਨੂੰ,
ਬਿਲਕੁਲ।
ਉਹੀ ਸਾਨੂੰ ਕੰਮ ਕਰਨ ਲਈ ਤਾਕਤ ਦਿੰਦੀ ਆ।
ਉਹ ਹੀ ਦਿੰਦੀ ਆ।
ਜੇ ਉਹ ਅਗਰ ਨਾ ਹੋਵੇ ਸਾਡੇ ਬੰਦੇ ਦੇ ਅੰਦਰ ਤਾਂ ਉਹਨੂੰ ਜ਼ਿੰਦਗੀ ਦੀ ਲਾਲਸਾ ਵੀ ਘਟ ਜਾਣੀ ਆ।
ਹਾਂਜੀ।
ਉਹਨੂੰ ਵੈਸੇ ਨਿਰਾਸ਼ ਸੈਡ ਰਹਿਣ ਲੱਗ ਪੈਣਾ, ਬਿਮਾਰ ਰਹਿਣ ਲੱਗ ਪੈਣਾ।
ਯਾ।
ਠੀਕ ਹੈ, ਇੱਦਾਂ ਲੋਭ ਆ। ਹੁਣ ਉਹ ਜਿਹੜੀਆਂ ਉਹ ਨਿਆਮਤਾਂ ਅੰਦਰ ਆ ਸਾਡੇ, ਜੇ ਉਹਨੂੰ ਅਸੀਂ ਸਮਾਜ 'ਚ ਜਿੱਥੇ ਰਹਿੰਦੇ ਆ ਉੱਥੋਂ ਅਕਲ ਲੈ ਕੇ
ਹਾਂਜੀ।
ਉਹਨੂੰ ਕੰਟਰੋਲ ਕਰਕੇ ਇੱਕ ਪ੍ਰੋਸੈਸ ਵਿੱਚ ਪਾ ਕੇ ਇੱਕ ਵਿਧਾਨ ਦੇ ਵਿੱਚ ਨਾ ਰੱਖਿਆ,
ਯਾ।
ਤਾਂ ਹੁਣ ਜਿਹੜੇ ਮਾਪੇ ਚਾਹੇ ਇੰਡੀਆ ਬੈਠੇ ਆ ਚਾਹੇ ਕਿੱਥੇ, ਜਿਹੜੇ ਲਾਲਚੀ ਆ,
ਹਾਂਜੀ।
ਹੁਣ ਲਾਲਚੀ ਆ, ਮਾਂ ਪਿਓ ਨੂੰ ਇਹ ਪਤਾ ਆ ਕਿ ਸਾਡੀ ਜ਼ਿੰਦਗੀ ਜਿਹੜੀ ਆ ਨਾ, ਸਾਡਾ ਬੁਢੇਪਾ ਜਿਹੜਾ ਆ, ਸਾਡਾ ਸਮਾਜ ਆ ਜਿਹੜਾ ਆਲਾ ਦੁਆਲਾ, ਸਾਡੀ ਕੁੱਲ ਆ ਜਿਹੜੀ, ਉਹ ਸਾਡੇ ਪੁੱਤ ਨਾਲ ਚੱਲਣੀ ਹੈ।
ਹਾਂਜੀ।
ਪਰ ਹੁਣ ਉਹ ਨਿਕੰਮਾ ਕੰਮ ਕਰਨ ਜੋਗਾ, ਉਹ ਆਪ ਆਈਲੈਟਸ ਕਰ ਨਹੀਂ ਸਕਦਾ, ਉਹਨੂੰ ਐਦਾਂ ਰਿਸ਼ਤਾ ਨਹੀਂ ਹੋਣਾ।
ਹੂੰ।
ਫਿਰ ਉਹ ਕੀ ਚਾਹੁਣਗੇ? ਉਹ ਚਾਹੁਣਗੇ ਵੀ ਕੁੜੀ ਵਿਆਹ ਕਰਾਉਣ ਤੋਂ ਪਹਿਲਾਂ ਪਹਿਲਾਂ,
ਹੂੰ।
ਜੇ ਪਹਿਲਾਂ ਬਾਹਰ ਪੱਕੀ ਹੋ ਕੇ ਸਾਡੇ ਟੱਬਰ ਨੂੰ ਸਾਰੇ ਨੂੰ ਸੱਦ ਲਵੇ,
ਯਾ।
ਮੁੰਡਾ ਸੈੱਟ ਹੋ ਜਵੇ ਉੱਥੇ,
ਹੂੰ।
ਫਿਰ ਮੁੰਡੇ ਨੂੰ ਜੇ ਕੈਨੇਡਾ ਪੱਕਾ ਹੋ ਗਿਆ ਮੁੰਡਾ, ਫਿਰ ਰਿਸ਼ਤਾ ਵਧੀਆ ਆ ਜਾਣਾ ਇਹਨੂੰ।
ਹਾਂਜੀ।
ਇੱਕ ਵਾਰੀ ਬਾਹਰ ਚਲਾ ਗਿਆ ਰਿਸ਼ਤਾ, ਕੰਮ ਤਾਂ ਅਸੀਂ ਵੀ ਕਰ ਲਵਾਂਗੇ, ਰਿਸ਼ਤਾ ਆ ਗਿਆ, ਇੱਕ ਵਾਰੀ ਵਿਆਹ ਹੋ ਗਿਆ, ਫਿਰ ਇਹਦੇ ਨਿਆਣੇ ਅਸੀਂ ਫਿਰ ਸੰਭਾਲ ਲਵਾਂਗੇ,
ਫੇਰ ਸੰਭਾਲ, ਹਾਂਜੀ।
ਹਨਾ। ਹੁਣ ਉਸ ਵੇਲੇ ਉਹਨੂੰ ਜਿੰਨਾ ਮਰਜ਼ੀ ਗਿਆਨ ਦੇ ਲਓ ਮਾਪੇ ਨੂੰ, ਕੁੰਡੀ ਤਾਂ ਉੱਥੇ ਅੜੀ ਓ ਆ।
ਉੱਥੇ, ਹਾਂਜੀ।
ਹੁਣ ਉਹ ਕੁੰਡੀ, ਉਹ ਜੇ ਉਹੀ ਲਾਲਚ ਲੈ ਕੇ ਅਗਲੇ ਕੈਨੇਡਾ ਚਲ ਗਏ,
ਹਾਂਜੀ।
ਹੁਣ ਅਸੀਂ ਕਹਾਂਗੇ ਹੁਣ ਤਾਂ ਬਾਹਰਲੇ ਮੁਲਕ ਚ ਆ ਗਏ, ਹੁਣ ਤਾਂ ਅਕਲ ਆ ਜਾਣੀ ਇਹਨਾਂ ਨੂੰ।
ਹੂੰ।
ਨਹੀਂ, ਉੱਥੇ ਜਾ ਕੇ ਵੀ ਉਹਨਾਂ ਨੂੰ ਪਤਾ ਪਏ ਜੇ ਮੁੰਡੇ ਨੂੰ ਪੱਕੇ ਹੋਣ ਨੂੰ 2 ਸਾਲ ਲੱਗ ਜਾਣੇ ਆ,
ਹੂੰ।
ਅਜੇ ਜੌਬ ਨਹੀਂ ਮਿਲ ਰਹੀ, ਕੁੜੀ ਜੌਬ ਕਰਦੀ ਆ।
ਹਾਂਜੀ।
ਹੁਣ ਵੀ ਉਹਨੇ ਕੀ ਚਾਹਣਾ ਵੀ ਜੇ ਵਿਆਹ ਕਰਾ ਕੇ ਚੱਲ ਗਈ,
ਹਾਂਜੀ।
ਜੇ ਘਰ ਵਾਲੀ ਨਾਲ ਰਹਿਣ ਲੱਗ ਪਈ।
ਹਾਂਜੀ।
ਹੁਣ ਕਿਤੇ ਨਾ ਕਿਤੇ ਉਹਨੇ ਇਦਾਂ ਚਾਹਣਾ ਆ ਵੀ ਅਜੇ 2-3 ਸਾਲ ਵਿਆਹ ਨਾ ਕਰਾਵੇ।
ਯਾ।
ਠੀਕ ਹੈ, ਉਹ ਚਾਹੇ ਬੰਦਾ ਜਦੋਂ ਬਿਰਤੀ ਤੁਹਾਡੀ ਇਦਾਂ ਦੀ ਆ, ਮੈਂ ਬਹੁਤ ਬੰਦਿਆਂ ਨੂੰ New Zealand ਦੇ ਵਿੱਚ ਇਦਾਂ ਆਲੇ ਦੁਆਲੇ ਆਪਣੇ ਦੇਖਦਾ ਆ ਵੀ ਜਿੱਦਾਂ ਦੇ ਕਮੀਣੇ ਉਹ ਗਰੀਬੀ ਦੇ ਵਿੱਚ ਸੀ,
ਹੂੰ।
ਉਸੇ ਲੈਵਲ ਦੇ ਕਮੀਣੇ ਉਹ ਮਿਲੀਅਨਰ ਹੋ ਕੇ ਆ।
ਹੂੰ।
ਜਦੋਂ ਆਏ ਆ, ਜਿਹਨਾਂ ਬੰਦਿਆਂ ਨੂੰ ਮੈਂ 40 ਸਾਲ ਤੋਂ ਜਾਣਦਾ ਵੀ ਜਦੋਂ ਆਏ ਆ ਉਦੋਂ ਬੰਦਾ 20-20 ਜਣੇ ਇੱਕ ਇੱਕ ਕਮਰੇ 'ਚ ਰਹਿੰਦੇ ਸੀ ਇਦਾਂ, ਠੀਕ ਹੈ।
ਹੂੰ।
ਉਦੋਂ ਬੰਦਾ ਥੋੜਾ ਬਹੁਤਾ ਝੂਠ ਵੀ ਬੋਲਦਾ ਸੀ, ਉਦੋਂ ਦੂਜੇ ਨੂੰ ਲੁੱਟ ਵੀ ਲੈਂਦਾ ਸੀ, ਦੂਜੇ ਨਾਲ ਹੇਰਾ ਫੇਰੀ।
ਹਾਂਜੀ।
ਪਰ ਉਹ ਹੁਣ ਜਿਹਨਾਂ ਕੋਲ 30-30 40-40 ਘਰ ਹੋ ਗਏ ਹੁਣ,
ਅੱਛਾ ਜੀ।
ਹੁਣ ਵੀ ਉਦਾਂ ਦਾ ਝੂਠ ਬੋਲਦੇ ਆ ਉਹ,
ਹੂੰ।
ਹੁਣ ਵੀ ਉਹਨਾਂ ਫਰੇਬ ਕਰਦੇ ਆ।
ਹੂੰ, ਹਲੇ ਵੀ ਰੱਜ ਪੁਣਾ ਆਇਆ ਨਹੀਂ ਹੈ ਜੀ।
ਬਸ ਉਹ ਇਦਾਂ ਨਹੀਂ ਹੋਣਾ ਵੀ ਤੁਸੀਂ ਕਹੋ ਵੀ ਸਮਾਜ ਦੇ ਵਿੱਚ ਜਾ ਕੇ ਆ ਜਾਣਾ।
ਯਾ।
ਆਪਣਾ ਜਿਹੜਾ ਜਿਹੜਾ ਜਿੱਦਾਂ ਕੋਈ, ਜਿੱਦਾਂ ਹੁਣ ਦੇਖੋ, ਹੁਣ ਚਾਹ ਦਾ ਕੱਪ ਆ,
ਹਾਂਜੀ।
ਤੁਸੀਂ ਚਾਹ ਪੀ ਲਈ, ਕੱਪ ਨੂੰ ਸਿੰਕ ਦੇ ਵਿੱਚ ਰੱਖ ਦਿੱਤਾ, ਉੱਤੇ ਉਹ ਪਾਣੀ ਚੱਲ ਰਿਹਾ, ਜੇ ਤੁਸੀਂ ਨਾ ਵੀ ਧੋਵੋ ਨਾ,
ਹੂੰ।
ਫੇਰ ਵੀ ਪਾਣੀ ਪੈ ਕੇ ਹੋ ਸਕਦਾ 2-4 ਵਾਰੀ ਪਾਣੀ ਛੱਡਿਆ, ਪਾਣੀ ਭਰਿਆ, ਫਿਰ ਡੁੱਲਿਆ, ਭਰਿਆ, ਡੁੱਲਿਆ, ਉਦਾਂ ਹੀ ਧੋ ਹੋ ਜਵੇ।
ਹਾਂਜੀ।
ਪਰ ਮਾਈਂਡ ਨਹੀਂ ਸਾਡਾ ਇਦਾਂ ਹੈਗਾ।
ਮਾਈਂਡ ਨਹੀਂ, ਹਾਂਜੀ।
ਮਾਈਂਡ ਨੂੰ ਜੇ ਤੁਸੀਂ ਇਦਾਂ ਕਹੋ ਨਾ, ਇਦਾਂ ਮਨ ਨੂੰ ਇਦਾਂ ਸੋਚੋ ਵੀ ਨਹੀਂ ਇਦਾਂ ਕੋਈ ਨਹੀਂ, ਚੰਗੀਆਂ ਗੱਲਾਂ ਸੁਣੀ ਜਾਵੇ ਇਦਾਂ, ਨਾ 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 ਨਾ, ਉਹ ਤਾਂ ਜਿਹੜੀ ਕਮਾਂਡ ਦਿੰਨੇ ਆ ਤੁਸੀਂ,
ਹੂੰ।
ਉਹ ਤਪੱਸਿਆ ਤੁਹਾਨੂੰ ਕਰਨੀ ਪੈਣੀ ਆ।
ਹਾਂਜੀ।
ਔਰ ਤੁਹਾਡੇ ਲਈ ਤੁਸੀਂ ਇਦਾਂ ਨਹੀਂ ਕਰ ਸਕਦੇ ਵੀ ਮੈਂ ਤਪੱਸਿਆ ਕਰਕੇ ਘਰ ਵਾਲੀ ਦਾ ਮਨ ਸਾਫ਼ ਕਰ ਦਿਆਂ ਮੈਂ,
ਹੂੰ।
ਜਾਂ ਮੈਂ ਇਦਾਂ ਇਹ ਗੱਲਾਂ ਕਰ ਕਰਕੇ ਅਰਦਾਸ ਕਰਕੇ ਨਿਆਣਿਆਂ ਨੂੰ ਠੀਕ ਕਰ ਦਿਆਂ। ਨਹੀਂ,
ਹੂੰ।
ਹਰੇਕ ਨੂੰ ਆਪਣੀ ਖਾਜ ਆਪ ਕਰਨੀ ਪੈਣੀ ਹੈ।
ਆਪ ਕਰਨੀ ਹੋਈ, ਸਹੀ ਗੱਲ ਹੈ।
ਹੁਣ ਤੁਹਾਡੇ ਅੱਖ 'ਚ ਖਾਜ ਹੁੰਦੀ ਹੋਵੇ,
ਯਾ।
ਕਦੇ ਕਰਵਾ ਕੇ ਦੇਖਿਓ, ਘਰ ਵਾਲੀ ਨੂੰ ਕਿਹੋ ਪੇ ਕਰੀ ਇਦਾਂ।
<laughs> ਹਾਂਜੀ।
ਤੁਹਾਨੂੰ ਜਿੰਨੀ ਕੁ ਖਾਜ ਤੁਸੀਂ ਚਾਹੁੰਦੇ ਆ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਉਹ ਤੋਂ ਕਰੇ ਹੀ ਨਹੀਂ ਹੋਣੀ ਉਨੀ।
ਹਾਂ।
ਜਾਂ ਉਹਨੂੰ ਬਚੀ ਜਾਣਾ ਆ ਹੱਥ ਨੂੰ ਇਦਾਂ,
ਹਾਂਜੀ।
ਜਾਂ ਉਹਨੂੰ ਰਗੜ ਦੇਣੀ ਅੱਖ।
ਯਾ।
ਠੀਕ ਹੈ, ਖਾਜ ਆਪਣੀ ਆਪ ਕਰੇ ਬੰਦਾ, ਫਿਰ ਉਹਨੂੰ ਪਤਾ ਹੁੰਦਾ ਕਿੰਨੀ ਕੁ ਲੋੜ ਹੈ।
ਸਹੀ ਗੱਲ।
ਕਦੇ ਵੀ ਤੁਸੀਂ ਦੇਖ ਲਿਓ, ਆਪ ਆਪਣੇ ਖਾਜ ਕਰਦੇ ਆ, ਕਦੇ ਕਿਸੇ ਤੋਂ ਨੌਂਦਰਾਂ ਨਹੀਂ ਵੱਜੀਆਂ ਆਪਣੇ।
ਹੂੰ।
ਹਾਂ, ਬੱਚਿਆਂ ਨਾਲ ਹੋ ਜਾਂਦੀ ਇਦਾਂ, ਉਹਨਾਂ ਦੇ ਗਲਾ ਪਾਏ ਹੁੰਦੇ ਆ ਵੀ ਨਹੁੰ ਨਾ ਮਾਰ ਲੈਣ ਕਿਤੇ,
ਹਾਂਜੀ।
ਉੱਦਾਂ ਨਹੀਂ। ਇਸੇ ਕਰਕੇ ਸਾਨੂੰ ਜਿਹੜੀਆਂ ਅਸੀਂ ਪੋਲਿਟਿਕਸ ਦੀਆਂ ਵੱਡੀਆਂ ਵੱਡੀਆਂ ਸਮੱਸਿਆਵਾਂ ਦੀ ਗੱਲ ਕਰਦੇ ਹਾਂ, ਸਾਨੂੰ ਨਹੀਂ ਉਹ ਸਾਨੂੰ ਤਾਂ ਸਾਡੀਆਂ ਕੁੰਡੀਆਂ ਹੋਰ ਬਹੁਤ ਜਗਾੜੀਆਂ ਆ ਜੀ।
ਬਿਲਕੁਲ। ਹਾਂਜੀ, ਤੁਹਾਡੀ ਗੱਲ ਬਿਲਕੁਲ ਸਹੀ ਆ।
ਅਸੀਂ।
ਜਿਹੜਾ ਇਹ ਕਲਚਰਲ ਚੀਜ਼ ਆ ਨਾ, ਇਹਨੂੰ ਬਹੁਤ ਟਾਈਮ ਲੱਗਣਾ।